ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਲ ਸੇਵਾ ਜੰਗਲੀ ਜੀਵ ਜੰਤੂਆਂ ਦੀ ਆਏ ਸਾਲ ਦੀ ਤਰ੍ਹਾਂ ਜੰਗਲੀ ਜੀਵ ਜੰਤੂਆਂ ਤੇ ਪੰਛੀਆਂ ਲਈ ਪਾਣੀ ਦੀ ਫ੍ਰੀ ਸੇਵਾ ਪਿੰਡ ਕਾਹਨਪੁਰ ਖੂਹੀ, ਸੰਤ ਮਹਾਰਾਜ ਤਪਸਵੀ ਰੂਹ ਮਹਾਰਾਜ ਭੂਮਾਨੰਦ ਜੀ ਕਾਹਨਪੁਰ ਖੂਹੀ, ਸੰਤ ਬਾਬਾ ਮਹੇਸ਼ ਨਾਥ ਕੁਟੀਆ ਗੋਚਰ, ਜਿਨ੍ਹਾਂ ਨੇ ਕਿਸੇ ਟਾਈਮ ਦੇ ਵਿੱਚ ਇਹਨਾਂ ਜੰਗਲੀ ਜਾਨਵਰਾਂ ਵਾਸਤੇ ਸੱਤ ਟੋਭੇ ਬਣਾਏ ਤੇ ਪੰਜ ਖੂਹ ਜਿਹੜੇ ਇਨਸਾਨੀਅਤ ਦੇ ਭਲੇ ਦੇ ਲਈ ਲਗਵਾਏ। ਆ ਸਾਹਮਣੇ ਤੁਸੀਂ ਦੇਖ ਸਕਦੇ ਹੋ, ਜਿਹੜੇ ਕਹਿੰਦੇ ਆ ਨਾ ਵੀ ਦਰਖਤ ਫੂਕ ਕੇ ਅਸੀਂ ਵੇਚ ਕੇ ਪੈਸੇ ਵੱਟ ਲੈਣੇ ਆ, ਬਾਂਸਾਂ ਦੇ ਵਿੱਚ ਰਹਿਣ ਵਾਸਤੇ ਛਾਂ ਲੱਭ ਰਹੇ ਐ ਇਹ ਜਾਨਵਰ, ਕਿਉਂਕਿ ਅਸੀਂ ਇਹਨਾਂ ਦਾ ਜਿਹੜਾ ਰਹਿਣ ਬਸੇਰਾ ਤਾਂ ਕਿਤੇ ਤਾਂ ਕਿਤੇ ਅਸੀਂ ਖਤਮ ਕਰ ਦਿੱਤਾ। ਤੁਸੀਂ ਦੇਖ ਸਕਦੇ ਹੋ ਸਾਹਮਣੇ ਜਿਹੜੇ ਅਸੀਂ ਦਰਖਤਾਂ ਦੀ ਕਟਾਈ ਕਰਦੇ ਹਾਂ ਜੰਗਲ ਦੇ ਵਿੱਚ, ਜੰਗਲ ਨੂੰ ਅੱਗ ਲਾਉਂਦੇ ਹਾਂ, ਇਹੋ ਜਿਹੇ ਜੀਵ ਜੰਤੂ, ਪਸ਼ੂ ਪੰਛੀ ਸਭ ਸੜ ਕੇ ਸੁਆਹ ਹੋ ਜਾਂਦੇ ਹਨ। ਫਿਰ ਇਹਨਾਂ ਦੀ ਜਿਹੜੀ ਬਦਦੁਆ ਹੁੰਦੀ ਹੈ, ਫਿਰ ਆਪਾਂ ਕਹਿੰਦੇ ਹਾਂ ਕਰੋਨਾ ਆ ਗਿਆ, ਮਹਾਮਾਰੀ ਆ ਗਈ। ਇਹਨਾਂ ਬੇਜ਼ੁਬਾਨਾਂ ਨੂੰ ਦੁੱਧ ਪੀ ਕੇ ਧੱਕੇ ਮਾਰ ਕੇ ਅਸੀਂ ਘਰਾਂ ਦੇ ਕੱਢ ਦਿੱਤਾ। ਕਿੱਥੇ ਅਸੀਂ ਇਹਨਾਂ ਨੂੰ ਖੁਰਾਕਾਂ ਪਾਉਂਦੇ ਤੇ ਖਲ ਪਾਉਂਦੇ ਤੇ ਵੜੇਵੇਂ ਪਾਉਂਦੇ ਤੇ ਅੱਜ ਇਹਨਾਂ ਨੂੰ ਇਹਨਾਂ ਜੰਗਲਾਂ ਦੇ ਵਿੱਚ ਆ ਸੁੱਕਾ ਘਾਹ ਹੈ। ਸਾਧ ਸੰਗਤ ਜੀ, ਚਾਰੇ ਪਾਸੇ ਸੋਕਾ ਪਿਆ ਹੋਇਆ ਹੈ, 40 ਡੀਗਰੀ ਤਾਪਮਾਨ ਹੈ। ਸੋ ਇਹਨਾਂ ਦਾ ਵੀ ਅਸੀਂ ਅੱਗਾ ਮਾਰ ਦਿੱਤਾ। ਦੁੱਧ ਪੀ ਕੇ, ਦੁੱਧ ਵੇਚ ਕੇ, ਆਪਣਾ ਸਵਾਰਥ ਪੂਰਾ ਕਰਕੇ ਅੱਜ ਇਹਨਾਂ ਨੂੰ ਦਰ ਬਦਰ ਦੀਆਂ ਠੋਕਰਾਂ ਖਾਣ ਦੇ ਲਈ ਅਸੀਂ ਛੱਡ ਦਿੱਤਾ। ਸੋ ਇੱਕ ਪਾਸੇ ਤਾਂ ਅਸੀਂ ਗਊ ਨੂੰ ਮਾਤਾ ਵੀ ਮੰਨਦੇ ਹਾਂ, ਇੱਕ ਪਾਸੇ ਪਰ ਇਹ ਇਸ ਤਰ੍ਹਾਂ ਰੁਲੇ, ਇਹ ਵੀ ਠੀਕ ਨਹੀਂ ਹੈ। ਜਿੱਥੇ ਅਸੀਂ ਆਮ ਇਨਸਾਨਾਂ ਨੂੰ ਕਹਿੰਦੇ, ਉੱਥੇ ਅਸੀਂ ਸਰਕਾਰ ਦੀ ਵੀ ਅਣਗਹਿਲੀ ਹੈ ਬਹੁਤ ਬੜੀ, ਕਿਉਂ ਗਊ ਦੇ ਨਾਂ 'ਤੇ ਕਰੋੜਾਂ ਅਰਬਾਂ ਰੁਪਇਆ ਟੈਕਸ ਇਕੱਠਾ ਕੀਤਾ ਜਾਂਦਾ ਹੈ। ਪਰ ਆਹ ਦੇਖੋ, ਆਹ ਗਊਆਂ ਰੁਲ ਰਹੀਆਂ ਹੈ। ਤੇ ਦੋਸਤੋ, ਨਿਰੰਤਰ ਜਿਹੜੇ ਆ ਜੀਵ ਹੈ, ਆਹ ਵਿਚਾਰੇ ਲੁੱਕ ਕੇ ਬੈਠੇ ਹੋਏ ਹੈ। ਤੁਹਾਨੂੰ ਮੈਂ ਨੇੜੇ ਕਰਕੇ ਦਿਖਾਨਾ। ਦੇਖੋ, ਗਰਮੀ ਤੋਂ ਬਚਣ ਦੇ ਲਈ ਇਹ ਵੀ ਇੱਕ ਜੂਨੀ ਹੈ। ਇਨਸਾਨ ਏਸੀ ਭਾਲਦਾ, ਪੱਖੇ ਭਾਲਦਾ, ਪਰ ਲੇਕਿਨ ਇਹ ਵਿਚਾਰੇ ਇਹਨਾਂ ਬਾਂਸਾਂ ਦੇ ਵਿੱਚ ਲੁਕੇ ਹੋਏ। ਜੇਕਰ ਇਹ ਬਾਂਸਾਂ ਨੂੰ ਵੀ ਅੱਗ ਲਾ ਦਿੱਤੀ ਜਾਵੇ, ਸਾੜ ਦਿੱਤਾ ਜਾਵੇ, ਫਿਰ ਇਹ ਕਿੱਥੇ ਜਾਣਗੇ? ਇਹ ਵਿਚਾਰੇ ਮਰਨਗੇ। ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਬਾਂਸ ਦੇ ਬੂਟੇ ਦੇ ਵਿੱਚ ਲੁਕਿਆ ਹੋਇਆ ਹੈ। ਸੋ ਇਹਨਾਂ ਬੇਜ਼ੁਬਾਨਾਂ 'ਤੇ ਅੱਤਿਆਚਾਰ ਨਾ ਕਰੋ। ਦਾਸ Harpal Singh Palli, ਜਲ ਸੇਵਾ ਜੰਗਲੀ ਜੀਵ ਜੰਤੂਆਂ ਦੀ ਕਾਹਨਪੁਰ ਖੂਹੀ ਤੋਂ। ਆਏ ਸਾਲ ਦੀ ਤਰ੍ਹਾਂ ਨੂਰਪੁਰ ਬੇਦੀ ਦੇ ਅਧੀਨ ਪਿੰਡ ਕਾਹਨਪੁਰ ਖੂਹੀ, ਜੋ ਕਿ ਜਲ ਸੇਵਾ ਜੰਗਲੀ ਜੀਵ ਜੰਤੂ 14 ਸਾਲਾਂ ਤੋਂ ਚੱਲਦੀ ਹੈ। ਤੁਸੀਂ ਵੀ ਗਰਮੀਆਂ ਦੇ ਵਿੱਚ ਪਾਣੀ ਜ਼ਰੂਰ ਰੱਖੋ ਇਹਨਾਂ ਬੇਜ਼ੁਬਾਨਾਂ ਵਾਸਤੇ।
ਪਾਣੀ ਦੇ ਉਪਰਾਲੇ ਕਰੀਏ। ਤੇ ਆਹ ਆਪਾਂ ਹੌਦੀ ਹੁਣ ਭਰ ਕੇ ਚੱਲੇ ਆ, ਵਿਚਾਰੇ ਪਾਣੀ ਪੀ ਲੈਣਗੇ। ਇਹ ਵੀ ਕਿਸੇ ਨੂੰ ਉਡੀਕਦੇ ਤੇ ਕੋਈ ਆਵੇ, ਕਿਉਂਕਿ ਮੀਂਹ ਤਾਂ ਹਜੇ ਬਹੁਤ ਲੇਟ ਹੈ, ਪਰ ਲੇਕਿਨ ਜਿਹੜਾ ਇਹਨਾਂ ਨੇ ਰਹਿਣ ਬਸੇਰਾ ਹੈ, ਕਿਤੇ ਨਾ ਕਿਤੇ ਅਸੀਂ ਖੁਦ ਜ਼ਿੰਮੇਵਾਰ ਹੈ। ਸੋ ਇਹੋ ਜਿਹੇ ਕੰਮ ਨਾ ਕਰੀਏ ਜਿਹਦੇ ਨਾਲ ਸਾਨੂੰ ਇੱਥੇ ਵੀ ਦੁਨੀਆ ਵਿੱਚ ਵੀ ਮੁੱਖ ਨੀਵਾਂ ਹੋਵੇ ਤੇ ਉਸ ਦਰਗਾਹ ਵਿੱਚ ਜਾ ਕੇ ਵੀ ਮੁੱਖ ਨੀਵਾਂ ਕਰਨਾ ਪਵੇ। ਸੋ ਦਾਸ Harpal Singh Palli. ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰਿਓ। ਜਲ ਸੇਵਾ ਜੰਗਲੀ ਜੀਵ ਜੰਤੂਆਂ ਤੇ ਪੰਛੀਆਂ ਲਈ ਪਾਣੀ ਦੀ ਫ੍ਰੀ ਸੇਵਾ, ਨੂਰਪੁਰ ਬੇਦੀ ਦੇ ਅਧੀਨ ਪਿੰਡ ਕਾਹਨਪੁਰ ਖੂਹੀ, ਸੰਤ ਭੰਮਾ ਨਾਥ ਜੀ, ਸੰਤ ਬਾਬਾ ਮਹੇਸ਼ ਨਾਥ ਕੁਟੀਆ ਗੋਚਰ, ਜਿਨ੍ਹਾਂ ਨੇ ਸੱਤ ਟੋਭੇ ਜੰਗਲ ਦੇ ਵਿੱਚ ਲਗਵਾਏ ਤੇ ਇਨਸਾਨੀਅਤ ਦੇ ਭਲੇ ਲਈ ਪੰਜ ਖੂਹ ਲਗਵਾਏ ਸਨ। ਸੋ ਸੰਤ ਬਾਬਾ ਮਹੇਸ਼ ਨਾਥ ਕੁਟੀਆ ਗੋਚਰ ਤੇ ਜਲ ਸੇਵਾ ਜੰਗਲੀ ਜੀਵ ਜੰਤੂਆਂ ਦੀ Harpal Singh Palli. ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ। ਬੁਲਾਓ ਫਤਿਹ, ਵਾਹਿਗੁਰੂ ਜੀ ਕਾ।